ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਸਤਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸ਼ੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰੋ। ਇਕ ਘੜੀ ਕਰ ਕਿਰਪਾ ਭਗਵੰਤ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਆਸਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ ਚਾਰ ਸੌ ਉਣਾਹਠ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਸ਼ੰਤ ਜਿਵੇਂ ਕਈ ਕਵੀ ਛੰਦ ਵਰਤਦੇ ਹਨ, ਸਤਿਗੁਰਾਂ ਨੇ ਇੱਥੇ ਸ਼ੰਤ ਵਰਤਿਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸ਼ੁਭ ਚਿੰਤਨ ਗੋਬਿੰਦ ਰਮਣ, ਸ਼ੁਭ ਭਲੀ ਚਿੰਤਨ ਸੋਚਾਂ। ਗੋਬਿੰਦ ਰਮਣ, ਗੋਬਿੰਦ ਦਾ ਸਿਮਰਨ ਕਰਨਾ। ਨਿਰਮਲ ਸਾਧੂ ਸੰਗ, ਨਿਰਮਲ ਪਵਿੱਤਰ ਸਾਧੂ ਗੁਰੂ ਸੰਗ ਨਾਲ। ਨਾਨਕ ਨਾਮ ਨਾ ਵਿਸਰੋ। ਹੇ ਨਾਨਕ, ਉਹ ਪਰਮਾਤਮਾ ਦਾ ਨਾਮ ਨਾ ਵਿਸਰੇ ਇੱਕ ਘੜੀ ਕਦੇ ਵੀ ਨਹੀਂ। ਕਰ ਕਿਰਪਾ ਭਗਵੰਤ, ਭਗਵੰਤ ਹੇ ਭਗਵਾਨ, ਹੇ ਨਾਨਕ ਆਖ ਹੇ ਭਗਵਾਨ ਮੇਰੇ ਉੱਤੇ ਮਿਹਰ ਕਰ, ਮੈਂ ਇੱਕ ਘੜੀ ਵਾਸਤੇ ਵੀ ਤੇਰਾ ਨਾਮ ਨਾ ਭੁੱਲਾਂ। ਮੈਂ ਸਦਾ ਭਲੀਆਂ ਸੋਚਾਂ ਸੋਚਦਾ ਰਹਾਂ, ਮੈਂ ਗੋਬਿੰਦ ਦਾ ਨਾਮ ਜਪਦਾ ਰਹਾਂ, ਮੈਂ ਗੁਰੂ ਦੀ ਪਵਿੱਤਰ ਸੰਗਤ ਕਰਦਾ ਰਹਾਂ।
ਛੰਤ। ਭਿੰਨੀ ਰੈਨੜੀਏ ਚਮਕਣ ਤਾਰੇ, ਜਾਗਹਿ ਸੰਤ ਜਨਾ ਮੇਰੇ RAM ਪਿਆਰੇ। ਭਿੰਨੀ ਰੈਨੜੀਏ, ਭਿੰਨੀ ਤਰੇਲ ਭਿੱਜੀ, ਰੈਨੜੀਏ ਸੋਹਣੀ ਰਾਤ ਵਿੱਚ, ਚਮਕਣ ਤਾਰੇ, ਤਾਰੇ ਚਮਕਦੇ ਹਨ। ਜਾਗਹਿ ਸੁਚੇਤ ਰਹਿੰਦੇ ਹਨ। ਸੰਤ ਜਨਾਂ ਪਰਮਾਤਮਾ ਦਾ ਸਿਮਰਨ ਕਰਨ ਵਾਲੇ, ਮੇਰੇ RAM ਪਿਆਰੇ, ਮੇਰੇ RAM ਦੇ ਪਿਆਰੇ। ਹੇ ਭਾਈ, ਤਰੇਲ ਭਿੱਜੀ ਰਾਤ ਵਿੱਚ ਆਕਾਸ਼ ਵਿੱਚ ਤਾਰੇ ਡਲਕਦੇ ਹਨ, ਤਿਵੇਂ ਪਰਮਾਤਮਾ ਦੇ ਪ੍ਰੇਮ ਵਿੱਚ ਭਿੱਜੇ ਹੋਏ ਹਿਰਦੇ ਵਾਲੇ ਮਨੁੱਖਾਂ ਦੇ ਚਿੱਤ ਆਕਾਸ਼ ਵਿੱਚ ਸੋਹਣੇ ਆਤਮਿਕ ਗੁਣ ਲਿਸ਼ਕਾਂ ਮਾਰਦੇ ਹਨ। ਮੇਰੇ RAM ਦੇ ਪਿਆਰੇ ਸੰਤ ਜਨ ਸਿਮਰਨ ਦੀ ਬਰਕਤ ਨਾਲ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ। ਪਰਮਾਤਮਾ ਦੇ ਪਿਆਰੇ ਸੰਤ ਜਨ ਸਦਾ ਹੀ ਸੁਚੇਤ ਰਹਿੰਦੇ ਹਨ। RAM ਪਿਆਰੇ ਸਦਾ ਜਾਗਹਿ, ਨਾਮ ਸਿਮਰਹਿ ਅਨਦਿਨੋ। ਚਰਨ ਕਮਲ ਧਿਆਨ ਹਿਰਦੈ, ਪ੍ਰਭ ਵਿਸਰ ਨਾਹੀ ਇਕ ਖਿਨੋ। RAM ਪਿਆਰੇ ਮੇਰੇ ਪ੍ਰਭੂ ਦੇ ਪਿਆਰੇ ਸਦਾ ਜਾਗੈ, ਸਦਾ ਹੀ ਸੁਚੇਤ ਰਹਿੰਦੇ ਹਨ। ਨਾਮ ਸਿਮਰਹਿ ਤੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹਨ ਅਨਦਿਨ ਹਰ ਰੋਜ਼। ਚਰਨ ਕਮਲ, ਕੌਲ ਫੁੱਲਾਂ ਵਰਗੇ ਕੋਮਲ ਚਰਨ, ਧਿਆਨ ਹਿਰਦੈ, ਹਿਰਦੇ ਦੇ ਵਿੱਚ ਧਿਆਨ ਧਰਦੇ ਹਨ ਪ੍ਰਭ ਉਸ ਅਕਾਲ ਪੁਰਖ ਪਰਮਾਤਮਾ ਦਾ। ਵਿਸਰ ਨਾਹੀ ਇੱਕ ਖਿਨੋ, ਤੇ ਇੱਕ ਖਿੰਨ ਮਾਤਰ ਵੀ ਰਤਾ ਭਰ ਵੀ ਉਸ ਨੂੰ ਆਪਣੇ ਹਿਰਦੇ ਚੋਂ ਭੁੱਲਣ ਨਹੀਂ ਦਿੰਦੇ।
ਪਰਮਾਤਮਾ ਦੇ ਪਿਆਰੇ ਸੰਤ ਜਨ ਸਦਾ ਹੀ ਸੁਚੇਤ ਰਹਿੰਦੇ ਹਨ। ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਦੇ ਹਨ। ਸੰਤ ਜਨ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਦਾ ਧਿਆਨ ਧਰਦੇ ਹਨ ਤੇ ਉਸ ਦੇ ਦਰ ਤੇ ਅਰਦਾਸ ਕਰਦੇ ਹਨ, ਹੇ ਪ੍ਰਭੂ, ਰਤਾ ਜਿਤਨੇ ਸਮੇਂ ਲਈ ਵੀ ਸਾਡੇ ਦਿਲ ਤੋਂ ਦੂਰ ਨਾ ਹੋ। ਇਸ ਦੇ ਲਈ ਇਹ ਬਾਰ-ਬਾਰ ਅਰਦਾਸ ਕਰਦੇ ਹਨ ਕਿ ਤੈਨੂੰ ਇੱਕ ਖਿੰਨ ਮਾਤਰ ਵੀ ਅਸੀਂ ਆਪਣੇ ਹਿਰਦੇ 'ਚੋਂ ਨਾ ਭੁਲਾ ਸਕੀਏ। ਤਜ ਮਾਨ ਮੋਹ ਵਿਕਾਰ ਮਨ ਕਾ, ਕਲ ਮਲਾ ਦੁਖ ਜਾਰੇ। ਬਿਨਵੰਤ ਨਾਨਕ ਸਦਾ ਜਾਗਹਿ, ਹਰ ਦਾਸ ਸੰਤ ਪਿਆਰੇ। ਉਹ ਸੰਤ ਜਨ ਤਜ ਛੱਡ ਕੇ ਮਾਣ ਮੋਹ, ਮਨ ਦਾ ਮਾਣ ਮੋਹ ਵਿਕਾਰ ਪਾਪ ਵਿਕਾਰ, ਮਨ ਕਾ ਮਨ ਦਾ, ਕਲ ਮਲਾ ਪਾਪ, ਦੁੱਖ ਜਾਰੇ ਸਾੜ ਲਏ। ਬਿਨਵੰਤ ਨਾਨਕ, ਨਾਨਕ ਬੇਨਤੀ ਕਰਦਾ ਹੈ, ਸਦਾ ਜਾਗੈ ਸਦਾ ਹੀ ਸੁਚੇਤ ਰਹਿੰਦੇ ਹਨ। ਹਰ ਦਾਸ ਸੰਤ ਪਿਆਰੇ, ਉਹ ਅਕਾਲ ਪੁਰਖ ਪਰਮਾਤਮਾ ਦੇ ਦਾਸ ਸੰਤ ਜਿਨ੍ਹਾਂ ਨੂੰ ਉਹ ਅਕਾਲ ਪੁਰਖ ਪਰਮਾਤਮਾ ਪਿਆਰ ਕਰਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਸੰਤ ਜਨ ਆਪਣੇ ਮਨ ਦਾ ਮਾਣ ਛੱਡ ਕੇ, ਮੋਹ ਤੇ ਵਿਕਾਰ ਦੂਰ ਕਰਕੇ ਆਪਣੇ ਸਾਰੇ ਦੁੱਖ ਪਾਪ ਸਾੜ ਲੈਂਦੇ ਹਨ। ਨਾਨਕ ਬੇਨਤੀ ਕਰਦਾ ਹੈ, ਹੇ ਭਾਈ, ਪਰਮਾਤਮਾ ਦੇ ਪਿਆਰੇ ਸੰਤ, ਪਰਮਾਤਮਾ ਦੇ ਦਾਸ ਸਦਾ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ। ਮੇਰੀ ਸੇਜੜੀਏ ਆਡੰਬਰ ਬਣਿਆ, ਮਨ ਆਨੰਦ ਭਇਆ, ਪ੍ਰਭ ਆਵਤ ਸੁਣਿਆ।
ਮੇਰੀ ਸੇਜੜੀਏ ਹਿਰਦੇ ਦੀ ਸੋਹਣੀ ਸੇਜ ਉੱਤੇ ਆਡੰਬਰ ਸਜਾਵਟ ਬਣਿਆ ਬਣਾ ਲਿਆ, ਮਨ ਆਨੰਦ ਭਿਆ। ਮਨ ਵਿੱਚ ਆਨੰਦ ਭਿਆ, ਆਨੰਦ ਬਣ ਗਿਆ। ਪ੍ਰਭ ਆਵਤ ਸੁਣਿਆ, ਜਦੋਂ ਉਹ ਅਕਾਲ ਪੁਰਖ ਪਰਮਾਤਮਾ ਦਾ ਆਉਣਾ ਸੁਣਿਆ। ਪ੍ਰਭ ਮਿਲੇ ਸੁਆਮੀ ਸੁਖੈ ਗਾਮੀ, ਚਾਬ ਮੰਗਲ ਰਸ ਭਰੇ, ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਣ ਮਨ ਤਨ ਸਭ ਹਰੇ। ਪ੍ਰਭ ਮਿਲੇ ਸੁਆਮੀ, ਜਦੋਂ ਉਹ ਮਾਲਕ ਪ੍ਰਭੂ ਮਿਲਿਆ, ਸੁਖੈ ਗਾਮੀ, ਸੁਖ ਅਪੜਾਉਣ ਵਾਲੇ, ਚਾਬ ਮੰਗਲ, ਚਾਬ ਚਾਉ ਮੰਗਲ ਖੁਸ਼ੀਆਂ, ਰਸ ਭਰੇ ਉਸ ਦੇ ਰਸ ਦੇ ਵਿੱਚ, ਅੰਗ ਸੰਗ ਲਾਗੇ, ਜਦੋਂ ਪਰਮਾਤਮਾ ਦੇ ਅੰਗਾਂ ਦੇ ਨਾਲ ਲੱਗੇ, ਦੂਖ ਭਾਗੇ ਤੇ ਦੁੱਖ ਭੱਜ ਗਏ, ਪ੍ਰਾਣ ਮਨ ਤਨ ਸਭ ਹਰੇ, ਹਰੇ ਹਰਿਆਵਲ ਭਰੇ ਤਰਾਵਤ ਵਾਲੇ, ਆਤਮਿਕ ਜੀਵਨ ਵਾਲੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਸਖੀ, ਜਦੋਂ ਮੈਂ ਪ੍ਰਭੂ ਨੂੰ ਆਪਣੇ ਵੱਲ ਆਉਂਦਿਆਂ ਸੁਣਿਆ ਤਾਂ ਮੇਰੇ ਮਨ ਵਿੱਚ ਆਨੰਦ ਪੈਦਾ ਹੋ ਗਿਆ। ਮੇਰੇ ਹਿਰਦੇ ਦੀ ਸੋਹਣੀ ਸੇਜ ਉੱਤੇ ਸਜਾਵਟ ਬਣ ਗਈ। ਹੇ ਸਖੀ, ਜਿਨ੍ਹਾਂ ਵਡਭਾਗੀਆਂ ਨੂੰ ਸੁੱਖ ਦੇਣ ਵਾਲੇ ਮਾਲਕ ਪ੍ਰਭੂ ਜੀ ਮਿਲ ਪੈਂਦੇ ਹਨ, ਉਹਨਾਂ ਦੇ ਹਿਰਦੇ ਵਿੱਚ ਉਹਨਾਂ ਦੇ ਹਿਰਦੇ ਚਾਵਾਂ ਨਾਲ, ਖੁਸ਼ੀਆਂ ਨਾਲ, ਆਨੰਦ ਨਾਲ ਭਰ ਜਾਂਦੇ ਹਨ। ਉਹ ਪ੍ਰਭੂ ਦੇ ਅੰਗ ਚਰਨਾਂ ਨਾਲ ਜੁੜੇ ਰਹਿੰਦੇ ਹਨ। ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਹਨ। ਉਹਨਾਂ ਦੀ ਜਿੰਦ, ਉਹਨਾਂ ਦਾ ਮਨ, ਉਹਨਾਂ ਦਾ ਸਰੀਰ ਸਾਰੇ ਆਤਮਿਕ ਜੀਵਨ ਨਾਲ ਹਰੇ ਹੋ ਜਾਂਦੇ ਹਨ। ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਪ੍ਰਭੂ ਦਾ ਧਿਆਨ ਧਰਦੇ ਹਨ, ਉਹਨਾਂ ਉੱਤੇ ਅਕਾਲ ਪੁਰਖ ਪਰਮਾਤਮਾ ਆਪ ਕਿਰਪਾ ਕਰਦਾ ਹੈ। ਮਨ ਇੱਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸੁਭ ਗਣਿਆ। ਬਨਵੰਤ ਨਾਨਕ ਮਿਲੇ ਸ਼੍ਰੀ ਧਰ, ਸਗਲ ਆਨੰਦ ਰਸ ਬਣਿਆ। ਮਨ ਇੱਛ ਪਾਈ, ਮਨ ਦੀ ਹਰੇਕ ਇੱਛਾ ਪੂਰੀ ਹੋ ਗਈ। ਪ੍ਰਭ ਧਿਆਈ, ਪ੍ਰਭੂ ਨੂੰ ਧਿਆ ਕੇ। ਸੰਜੋਗ ਮਿਲਾਪ, ਸਾਹਾ ਵਿਆਹ ਦਾ ਮਹੂਰਤ, ਸ਼ੁਭ ਗਣਿਆ, ਸ਼ੁਭ ਭਲਾ ਗਣਿਆ ਗਿਣਿਆ। ਬਿਨਵੰਤ ਨਾਨਕ ਮਿਲੇ ਸ਼੍ਰੀ ਧਰ। ਸ਼੍ਰੀ ਧਰ ਸ਼੍ਰੀ ਲక్ష్ਮੀ ਜੀ ਦਾ ਸਹਾਰਾ ਪਰਮਾਤਮਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਪ੍ਰਭੂ ਦਾ ਧਿਆਨ ਧਰਦੇ ਹਨ, ਉਹਨਾਂ ਦੇ ਮਨ ਦੀ ਹਰੇਕ ਇੱਛਾ ਪੂਰੀ ਹੋ ਜਾਂਦੀ ਹੈ। ਗੁਰੂ ਪਰਮਾਤਮਾ ਨਾਲ ਉਹਨਾਂ ਦੇ ਮਿਲਾਪ ਕਰਨ ਲਈ ਭਲਾ ਸੰਜੋਗ ਬਣਾ ਦਿੰਦਾ ਹੈ, ਚੰਗਾ ਮਹੂਰਤ ਕੱਢ ਦਿੰਦਾ ਹੈ। ਨਾਨਕ ਬੇਨਤੀ ਕਰਦਾ ਹੈ, ਜਿਨ੍ਹਾਂ ਬੜਭਾਗੀਆਂ ਨੂੰ ਪ੍ਰਭੂ ਜੀ ਮਿਲ ਪੈਂਦੇ ਹਨ, ਉਹਨਾਂ ਦੇ ਹਿਰਦੇ ਵਿੱਚ ਸਾਰੇ ਆਨੰਦ ਬਣ ਜਾਂਦੇ ਹਨ, ਹੁਲਾਰਾ ਬਣਿਆ ਰਹਿੰਦਾ ਹੈ। ਮਿਲ ਸਖੀਆਂ ਪੁੱਛੇ, ਕਹੋ ਕੰਤ ਨਿਸ਼ਾਨੀ। ਰਸ ਪ੍ਰੇਮ ਭਰੀ ਕਛ ਬੋਲ ਨ ਜਾਣੀ। ਮਿਲ ਸਖੀਆਂ ਮਿਲ ਮਿਲ ਕੇ ਸਖੀਆਂ ਸਹੇਲੀਆਂ ਸਤਸੰਗੀਆਂ ਨੂੰ ਪੁੱਛੈ ਪੁੱਛਦੀਆਂ ਹਨ, ਕਹੋ ਕੰਤ ਨਿਸ਼ਾਨੀ। ਕਹਿੰਦੇ ਪਰਮਾਤਮਾ ਨੂੰ ਮਿਲਣ ਦੀ ਕੀ ਨਿਸ਼ਾਨੀ ਹੈ? ਰਸ ਪ੍ਰੇਮ ਭਰੀ, ਪਰਮਾਤਮਾ ਦੇ ਪ੍ਰੇਮ ਰਸ ਵਿੱਚ ਭਰੀ ਹੋਈ। ਕਛ ਬੋਲ ਨਾ ਜਾਣੀ, ਮੈਂ ਦੱਸਣਾ ਨਹੀਂ ਜਾਣਦੀ ਕਿ ਪਰਮਾਤਮਾ ਦੇ ਨਾਮ ਦਾ ਕੀ ਰਸ ਹੈ। ਗੁਣ ਗੂੜ ਗੁਪਤ ਅਪਾਰ ਕਰਤੇ, ਨਿਗਮ ਅੰਤ ਨਾ ਪਾਵਹੀ।
ਭਗਤ ਪਾਏ ਧਿਆਏ ਸੁਆਮੀ, ਸਦਾ ਹਰ ਗੁਣ ਗਾਵਹੀ। ਗੁਣ ਗੂੜ ਗੁਪਤ, ਗੂੜ ਕਹਿੰਦੇ ਨੇ ਡੂੰਘੇ, ਗੁਪਤ ਗੁੰਝੇ, ਅਪਾਰ ਬੇਅੰਤ, ਕਰਤੇ ਕਰਤਾਰ, ਧਰਤੀ ਦਾ ਪਾਲਣ ਪੋਸ਼ਣ ਕਰਨ ਵਾਲਾ ਕਰਤਾ। ਨਿਗਮ ਵੇਦ ਅੰਤ ਨਾ ਪਾਵੇ, ਵੇਦਾਂ ਨੇ ਵੀ ਉਹਦਾ ਅੰਤ ਨਹੀਂ ਪਾਇਆ। ਭਗਤ ਭਾਏ, ਜੋ ਪਰਮਾਤਮਾ ਦੀ ਭਗਤੀ ਨੂੰ, ਜੋ ਪਰਮਾਤਮਾ ਨੂੰ ਪ੍ਰਵਾਨ ਹੋ ਜਾਂਦੇ ਹਨ ਤੇ ਆਏ ਉਹੀ ਪਰਮਾਤਮਾ ਦਾ ਸਿਮਰਨ ਕਰਦੇ ਹਨ। ਸੁਆਮੀ ਮਾਲਕ ਸਦਾ ਹਰ ਗੁਣ ਗਾਵੇ, ਉਹੀ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਹਰ ਰੋਜ਼ ਗਾਉਂਦੇ ਰਹਿੰਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਸਹੇਲੀਆਂ ਮਿਲ ਕੇ ਮੈਨੂੰ ਪੁੱਛਦੀਆਂ ਹਨ ਕਿ ਪ੍ਰਭੂ ਖਸਮ ਦੀ ਕੋਈ ਨਿਸ਼ਾਨੀ ਦੱਸ। ਮੈਂ ਉਸ ਦੇ ਮਿਲਾਪ ਦੇ ਆਨੰਦ ਵਿੱਚ ਮਗਨ ਤਾਂ ਹਾਂ, ਉਸ ਦੇ ਪ੍ਰੇਮ ਨਾਲ ਮੇਰਾ ਹਿਰਦਾ ਭਰਿਆ ਰਹਿੰਦਾ ਹੈ, ਪਰ ਮੈਂ ਉਸ ਦੀ ਕੋਈ ਨਿਸ਼ਾਨੀ ਦੱਸਣਾ ਨਹੀਂ ਜਾਣਦੀ। ਮੇਰੇ ਉਸ ਕਰਤਾਰ ਦੇ ਗੁਣ ਡੂੰਘੇ ਹਨ, ਗੁੱਝੇ ਹਨ, ਬੇਅੰਤ ਹਨ। ਵੇਦ ਵੀ ਉਸ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਉਸ ਦੇ ਸੇਵਕ ਉਸ ਦੀ ਭਗਤੀ ਦੇ ਰੰਗ ਵਿੱਚ, ਉਸ ਦੇ ਪ੍ਰੇਮ ਵਿੱਚ ਜੁੜ ਕੇ, ਉਸ ਦਾ ਧਿਆਨ ਧਰ ਕੇ ਸਦਾ ਉਸ ਮਾਲਕ ਦੇ ਗੁਣ ਗਾਉਂਦੇ ਰਹਿੰਦੇ ਹਨ। ਸਗਲ ਗੁਣ ਸੋ ਗਿਆਨ ਪੂਰਨ ਆਪਣੇ ਪ੍ਰਭ ਭਾਣੀ, ਬਿਨਵੰਤ ਨਾਨਕ ਰੰਗ ਰਾਤੀ, ਪ੍ਰੇਮ ਸਹਿਜ ਸਮਾਣੀ। ਸਗਲ ਗੁਣ ਸਾਰੇ ਗੁਣ, ਸੋ ਗਿਆਨ ਸ੍ਰੇਸ਼ਟ ਗਿਆਨ ਦਾ ਮਾਲਕ, ਪੂਰਨ ਸਰਬ ਵਿਆਪਕ, ਆਪਣੇ ਪ੍ਰਭ ਭਾਣੀ, ਪ੍ਰਭ ਭਾਣੀ ਪ੍ਰਭੂ ਨੂੰ ਪਿਆਰੀ ਲੱਗੀ। ਬਿਨਵੰਤ ਨਾਨਕ ਰੰਗ ਰਾਤੀ, ਰੰਗ ਰਾਤੀ ਰੰਗ ਦੇ ਵਿੱਚ ਰੰਗੀ ਹੋਈ। ਪ੍ਰੇਮ ਸਹਿਜ ਸਮਾਣੀ, ਸਹਿਜ ਆਤਮਿਕ ਅਡੋਲਤਾ ਵਿੱਚ। ਨਾਨਕ ਬੇਨਤੀ ਕਰਦਾ ਹੈ, ਜਿਹੜੀ ਜੀਵ ਇਸਤਰੀ ਉਸ ਖਸਮ ਪ੍ਰਭੂ ਦੇ ਪ੍ਰੇਮ ਦੇ ਰੰਗ ਵਿੱਚ ਰੰਗੀ ਜਾਂਦੀ ਹੈ, ਉਹ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦੀ ਹੈ। ਉਹ ਆਪਣੇ ਉਸ ਪ੍ਰਭੂ ਨੂੰ ਪਿਆਰੀ ਲੱਗਣ ਲੱਗ ਪੈਂਦੀ ਹੈ ਜੋ ਸਾਰੇ ਗੁਣਾਂ ਦਾ ਮਾਲਕ ਹੈ, ਜੋ ਸ੍ਰੇਸ਼ਟ ਗਿਆਨ ਵਾਲਾ ਹੈ, ਜੋ ਸਰਬ ਵਿਆਪਕ ਹੈ। ਸੁਖ ਸੁਹੇਲੜੇ ਹਰ ਗਾਵਣ ਲਾਗੇ, ਸਾਜਨ ਸਰਸ ਅੜੇ ਦੁਖ ਦੁਸ਼ਮਨ ਭਾਗੇ। ਸੁਹੇਲੜੇ ਸਿਫਤ ਸਲਾਹ ਦੇ ਸੋਹਣੇ ਗੀਤ ਹਰ ਗਾਵਣ ਲਾਗੇ, ਜਦੋਂ ਹਰੀ ਦੇ ਗਾਉਣ ਲੱਗੇ। ਸਾਜਨ ਮਿੱਤਰ ਸ਼ੁਭ ਗੁਣ, ਸਰਸ ਅੜੇ ਪ੍ਰਫੁੱਲਤ ਹੋਏ ਬਦਨ ਫੁੱਲਣ ਲੱਗੇ। ਦੁੱਖ ਦੁਸ਼ਮਣ ਭਾਗੇ, ਦੁਸ਼ਮਣ ਕਮਾਦਿਕ ਵੈਰੀ। ਸੁਖ ਸਹਿਜ ਸਰਸੇ ਹਰ ਨਾਮ ਰਹਿਸੇ, ਪ੍ਰਭ ਆਪ ਕਿਰਪਾ ਧਾਰੀਆ। ਹਰ ਚਰਨ ਲਾਗੇ ਸਦਾ ਜਾਗੇ, ਮਿਲੇ ਪ੍ਰਭ ਬਨਵਾਰੀਆ। ਸੁਖ ਸਹਿਜ ਆਤਮਿਕ ਅਡੋਲਤਾ ਦੇ ਸੁਖ, ਸਰਸੇ ਮੌਲ ਪਏ, ਨਾਮ ਨਾਮ ਵਿੱਚ ਰਹਿਸੇ ਪ੍ਰਸੰਨ ਹੋਏ। ਪ੍ਰਭ ਪ੍ਰਭੂ ਨੇ ਆਪ ਕਿਰਪਾ ਧਾਰੀਆਂ, ਜਦੋਂ ਪ੍ਰਭੂ ਨੇ ਆਪ ਕਿਰਪਾ ਕੀਤੀ, ਹਰ ਚਰਨ ਲਾਗੇ ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗੇ, ਸਦਾ ਜਾਗੇ ਤੇ ਸੁਚੇਤ ਹੋ ਗਏ। ਮਿਲੇ ਪ੍ਰਭ, ਜਦੋਂ ਪ੍ਰਭੂ ਨੂੰ ਮਿਲੇ, ਬਨਵਾਰੀਆ ਜਗਤ ਦਾ ਮਾਲਕ, ਜੰਗਲੀ ਫੁੱਲਾਂ ਦੀ ਮਾਲਾ ਪਾਉਣ ਵਾਲਾ ਬਨਵਾਰੀਆ।
ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ ਪਰਮਾਤਮਾ ਦੇ ਭਗਤ ਹਰਜਨ ਜਦੋਂ ਪਰਮਾਤਮਾ ਦੇ ਸੁਖਦਾਈ ਸਿਫਤ ਸਲਾਹ ਦੇ ਸੋਹਣੇ ਗੀਤ ਗਾਉਣ ਲੱਗ ਪੈਂਦੇ ਹਨ, ਉਹਨਾਂ ਦੇ ਅੰਦਰ ਸ਼ੁਭ ਗੁਣ ਮਿੱਤਰ ਵਾਧੇ ਫੁੱਲਦੇ ਹਨ। ਉਹਨਾਂ ਦੇ ਦੁੱਖ ਤੇ ਕਮਾਦਿਕ ਵੈਰੀ ਨੱਸ ਜਾਂਦੇ ਹਨ। ਆਤਮਿਕ ਅਡੋਲਤਾ ਦੇ ਸੁੱਖ ਉਹਨਾਂ ਦੇ ਅੰਦਰ ਮੌਲਦੇ ਹਨ। ਪਰਮਾਤਮਾ ਦੇ ਨਾਮ ਦੀ ਬਰਕਤ ਨਾਲ ਉਹ ਪ੍ਰਸੰਨਚਿੱਤ ਰਹਿੰਦੇ ਹਨ। ਪਰ ਇਹ ਸਾਰੀ ਮਿਹਰ ਪ੍ਰਭੂ ਨੇ ਆਪ ਹੀ ਕੀਤੀ ਹੁੰਦੀ ਹੈ। ਆਪਣੇ ਸੇਵਕਾਂ ਤੇ ਪ੍ਰਭੂ ਮਿਹਰ ਕਰਦਾ ਹੈ। ਉਹ ਸੇਵਕ ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਹਨ। ਵਿਕਾਰਾਂ ਦੇ ਹੱਲਿਆਂ ਵੱਲੋਂ ਸਦਾ ਸੁਚੇਤ ਰਹਿੰਦੇ ਹਨ ਤੇ ਜਗਤ ਦੇ ਮਾਲਕ ਪ੍ਰਭੂ ਨੂੰ ਮਿਲ ਪੈਂਦੇ ਹਨ। ਸ਼ੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਬਿਨਵੰਤ ਨਾਨਕ ਸ਼ਰਨ ਸੁਆਮੀ, ਸਦਾ ਹਰ ਜਨ ਤਾਗੇ। ਸ਼ੁਭ ਦਿਵਸ ਆਏ, ਸ਼ੁਭ ਚੰਗੇ ਦਿਵਸ ਆਏ, ਦਿਨ ਆ ਗਏ। ਸਹਿਜ ਆਤਮਿਕ ਅਡੋਲਤਾ ਵਿੱਚ ਸਗਲ ਨਿਧ ਸਾਰੇ ਖਜ਼ਾਨੇ ਪ੍ਰਭ ਪਾਗੇ ਪ੍ਰਭੂ ਦੇ ਚਰਨਾਂ ਦੇ ਵਿੱਚ। ਬਿਨਵੰਤ ਨਾਨਕ, ਨਾਨਕ ਬੇਨਤੀ ਕਰਦਾ ਹੈ, ਸ਼ਰਨ ਸੁਆਮੀ ਮਾਲਕ ਦੀ ਸ਼ਰਨ ਦੇ ਵਿੱਚ ਸਦਾ ਹਰ ਜਨ, ਸਦਾ ਹੀ ਪਰਮਾਤਮਾ ਦੇ ਜਨ। ਤਾਗੇ ਤੋੜ ਨਿਭੇ ਪ੍ਰੀਤ ਤੋੜ ਨਿਭਾਈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹ ਸੇਵਕ ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਹਨ। ਵਿਕਾਰਾਂ ਦੇ ਹੱਲਿਆਂ ਵੱਲੋਂ ਸਦਾ ਸੁਚੇਤ ਰਹਿੰਦੇ ਹਨ ਤੇ ਜਗਤ ਦੇ ਮਾਲਕ ਪ੍ਰਭੂ ਨੂੰ ਮਿਲ ਪੈਂਦੇ ਹਨ। ਹੇ ਭਾਈ, ਸੰਤ ਜਨਾਂ ਵਾਸਤੇ ਜੀਵਨ ਦੇ ਇਹ ਭਲੇ ਦਿਨ ਆਏ ਹੁੰਦੇ ਹਨ। ਉਹ ਆਤਮਿਕ ਅਡੋਲਤਾ ਵਿੱਚ ਟਿਕ ਕੇ ਸਾਰੇ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਚਰਨ ਪਸਾਰਦੇ ਰਹਿੰਦੇ ਹਨ। ਨਾਨਕ ਬੇਨਤੀ ਕਰਦਾ ਹੈ, ਪਰਮਾਤਮਾ ਦੇ ਸੇਵਕ ਮਾਲਕ ਪ੍ਰਭੂ ਦੀ ਸ਼ਰਨ ਆ ਕੇ ਸਦਾ ਲਈ ਉਸ ਨਾਲ ਪ੍ਰੀਤ ਨਿਭਾਉਂਦੇ ਰਹਿੰਦੇ ਹਨ।